ਦੇਖੋ ਅੱਜ ਸਰਕਾਰ ਨਾਲ ਗੱਲਬਾਤ ਆਲਰੇਡੀ ਚੱਲ ਰਹੀ ਸੀਗੀ ਮੀਟਿੰਗਾਂ ਵੀ ਦੌਰ ਕਰ ਲਈਆਂ ਗਈਆਂ ਵਿੱਚ ਬਹੁਤ ਗੈਰਜ਼ ਮੰਗਾ ਨੇ ਕਿ ਹਸਪਤਾਲਾਂ ਵਿੱਚ ਸਿਕਿਉਰਡ ਮਾਹੌਲ ਮਿਲੇ ਸਿਕਿਉਰਿਟੀ ਗਾਰਡ ਰੱਖੇ ਜਾਣ ਤੇ ਦੂਸਰੀ ਚੀਜ਼ ਐਸਪੀ ਜੋ ਬੰਦ ਕਰਤੀ ਗਈ ਹੈ ਕੈਰੀਅਰ ਪ੍ਰੋਗਰੈਸ਼ਨ ਦਾ ਇੱਕ ਜਿਹੜਾ ਤਰੱਕੀਆਂ ਦਾ ਸਕੋਪ ਸੀਗਾ ਡਾਕਟਰਸ ਦੇ ਕੋਲ ਉਹ ਵੀ ਅਚਾਨਕ ਬੰਦ ਕਰਤਾ ਗਿਆ ਤੇ ਬਹੁਤ ਹੀ ਜਾਇਜ਼ ਮੰਗਾਂ ਦੇ ਉੱਤੇ ਅੱਜ ਕਈ ਦਿਨਾਂ ਦੀ ਸਰਕਾਰ ਤੋਂ ਮੀਟਿੰਗਾਂ ਤੋਂ ਬਾਵਜੂਦ ਸਰਕਾਰ ਦੇ ਆਸ਼ਵਾਸਨ ਦੇਣ ਦੇ ਬਾਵਜੂਦ ਕੰਮ ਨਾ ਹੋਣ ਤੇ ਅੱਜ ਮਜਬੂਰ ਹੋ ਕੇ ਸਟ੍ਰਾਈਕ ਕਰਨੀ ਪਈ ਹੈ ਉਹ ਵੀ ਹਲੇ 3 ਘੰਟੇ ਦੀ ਕਰਾਂਗੇ ਮਰੀਜ਼ਾਂ ਦਾ ਨੁਕਸਾਨ ਨਹੀਂ ਹੋਣ ਦਵਾਂਗੇ ਓਪਡੀ ਦੇਖਾਂਗੇ ਲੇਕਿਨ ਸਰਕਾਰ ਨਾਲ ਵਿਰੋਧ ਜਾਰੀ ਰਹੇਗਾ ਕਈ ਮਰੀਜ਼ਾਂ ਦਾ 8 ਵਜੇ ਆ ਜਾਂਦੇ ਕਿ ਉਹਨਾਂ ਕੋਲ ਕਹਿ ਦਿੱਤੇ ਤੋਂ ਤੇ ਜਗਾ ਜਗਾ ਫਲਾਈ ਕਰਦੇ ਦੇਖੋ 25 ਕਾਉਂਟਰ ਤੇ ਜਿਸ ਦਾ ਪਹਿਲਾਂ ਵੀ ਰੂਟੀਨ 'ਚ ਓਪਡੀ ਲੈਣਾ ਲੱਗਦੀ ਹੈ ਉਹਨਾਂ ਨੂੰ ਉਹਦੇ ਤੋਂ ਨਜ਼ਰਾਂ ਚ ਆ ਗਿਆ ਬਹੁਤ ਵੱਡੀ ਦੁਰਘਟਨਾ ਸਗੀ ਹੋ ਲੇਕਿਨ ਇੱਥੇ ਵੀ ਕੋਈ ਅੱਛਾ ਮਾਹੌਲ ਨਹੀਂ ਹੈ ਨੋ ਘਟਨਾਵਾਂ ਪਿੱਛੇ ਦੇ ਡਾਕਟਰਾਂ ਦੇ ਉੱਤੇ 1 ਮਹੀਨੇ ਦੇ ਵਿਚਕਾਰ ਹੋਈਆਂ ਕੱਲ੍ਹ ਰਾਤ ਇੱਕ ਮੁਹਾਲੀ ਸਾਡੇ ਸੀ ਜਿਹੜੀ ਟਰਕੋਲੀ ਹੈਗੀ ਆ ਉੱਥੇ ਇੱਕ ਗਰਭਵਤੀ ਡਾਕਟਰ ਜੋ ਡਿਊਟੀ ਤੇ ਸੀਗੀ 8 ਮਹੀਨੇ ਦੀ ਕੁਝ ਗਰਭਵਤੀ ਹੈਗੀ ਉਹ ਰਾਤ ਡਿਊਟੀ ਕਰ ਰਹੀ ਸੀਗੀ ਤੇ ਉੱਥੇ ਕੋਈ 4-5 ਮੁੰਡੇ ਆਉਂਦੇ ਆ ਨਸ਼ੇੜੀ ਦੇ ਤੌਰ ਤੇ ਉਹ ਅੰਦਰ ਸਮਾਨ ਚੁੱਕ ਕੇ ਭਜਦੇ ਆ ਸਿਰਿੰਜਾਂ ਨੂੰ ਹੱਥ ਤੋਂਾਂ ਦੇ ਚੁੱਕਣ ਦੀ ਕੋਸ਼ਿਸ਼ ਕਰਦੇ ਆ ਉਹ ਪੁੱਛਦੇ ਕੌਣ ਹੈ ਉਹਨੂੰ ਧੱਕਾ ਮਾਰ ਕੇ ਚਲੇ ਜਾਂਦੇ ਆ ਤਾਂ ਕੀ ਉਹਦਾ ਨੁਕਸਾਨ ਹੋ ਜੇ ਕਿ ਕਾਜ ਮੋਬਾਈਲ ਲਈ ਕੀ ਚੀਜ਼ ਦੀ ਕੀ ਸੁਰੱਖਿਅਤ ਮਾਹੌਲ ਨਹੀਂ ਹੋਣਾ ਚਾਹੀਦਾ ਕਿ ਕੋਰਟ ਕੰਪਲੈਕਸ ਵਿੱਚ ਕਿਉਂ ਡੀਸੀ ਅਫੀਸ ਸਿਕਿਉਰਿਟੀ ਕਿਉਂ ਹੈ ਅਸੀਂ ਕੋਈ ਨਿੱਜੀ ਗਾਰਡ ਨਹੀਂ ਮੰਗ ਰਹੇ ਅਸੀਂ ਕੋਈ ਪਬਲਿਕ ਨਾਲ ਨਾਲ ਲੈ ਕੇ ਸਰਦਨ ਤੋਂ ਮੰਡਲੀ ਗਾਰਡ ਨਹੀਂ ਚਾਹੀਦਾ ਸਾਨੂੰ ਅਸੀਂ ਹਸਪਤਾਲ ਦੀ ਸਿਕਿਉਰਿਟੀ ਮੰਗ ਰਹੇ ਹਾਂ ਸਟਾਫ ਦੀ ਸਿਕਿਉਰਿਟੀ ਮੰਗ ਰਹੇ ਹਾਂ ਮਰੀਜ਼ਾਂ ਦੀ ਸਿਕਿਉਰਿਟੀ ਮੰਗ ਰਹੇ ਹਾਂ ਮਰੀਜ਼ਾਂ ਦਾ ਸਮਾਨ ਚੋਰੀ ਹੁੰਦਾ ਵਾਰਡਾਂ 'ਚ ਦਾਖਲ ਦਾ ਉਹਨਾਂ ਦੇ ਫੋਨ ਚੋਰੀ ਹੋ ਜਾਂਦੇ ਆ ਉਹਦੇ 'ਚ ਉਹ ਡਾਕਟਰ ਤੇ ਗੱਲ ਪੈਂਦੇ ਆ ਕੇ ਤੇ ਇਹ ਅਜਿਹਾ ਮਾਹੌਲ ਸਾਨੂੰ ਆਪਣਾ ਕੰਮ ਕਰਨ ਦਿਓ ਕੀ ਤੁਹਾਨੂੰ ਪਛਾਣ ਕੇ ਸਾਨੂੰ ਮਰੀਜ਼ਾਂ ਦਾ ਧਿਆਨ ਦੇਣ ਦਿਓ ਅਸੀਂ ਬਹੁਤ ਜ਼ਿਆਦਾ ਗੱਲ ਕਰ ਰਹੇ ਹਾਂ ਸਰਕਾਰ ਨਾਲ ਕਿ ਨਾ ਮੈਦੇ ਕਿਉਂ ਪੋਟੈਂਸ ਕਿਤਾ ਜਾ ਰਿਹਾ ਹੈ ਮੈਂ ਡਾਕਟਰ ਅੰਜੀ ਸਿੰਘਲਾ ਅਸੀਂ ਸਾਡੀ ਐਸੋਸੀਏਸ਼ਨ ਬਹੁਤ ਟਾਈਮ ਤੋਂ ਸਰਕਾਰ ਨੂੰ ਸਿਕਿਉਰਿਟੀ ਦੇ ਸਖਿਆ ਲਈ ਬਹੁਤ ਜ਼ਿਆਦਾ ਟਾਈਪ ਤੋਂ ਗੱਲਬਾਤ ਚੱਲ ਰਹੀ ਹੈ ਬਟ ਉਸ ਚੀਜ਼ ਨੂੰ ਬਹੁਤ ਅਣਦੇਖਾ ਕੀਤਾ ਜਾ ਰਿਹਾ ਹੈ ਇਸ ਲਈ ਇਹ ਹੈ ਸੁਰੱਖਿਆ ਲਈ ਤੇ ਇੱਕ ਸਾਡੀਆਂ ਰੈਗੂਲਰ ਤਰਕੀਆਂ ਨਹੀਂ ਡਾਕਟਰਾਂ ਦੀ ਜੋ ਸਰਕਾਰ ਨੇ ਰੋਕ ਦਿੱਤੀਆਂ ਸੀ ਉਸ ਲਈ ਇਹ ਸਬਟਾਈ ਜਿਵੇਂ ਜਿਤਨਾ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਸਿਕਿਉਰਿਟੀ ਸਰਕਾਰੀ ਸਤਪਦਾ ਹੈ ਪਰ ਇੱਥੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਜਾਂਦੀ ਹੈ ਇਹ ਸਰਕਾਰੀ ਸਿਕਿਉਰਿਟੀ ਜਿਹੜੀ ਦਿੱਤੀ ਹੈ ਪੁਲਿਸ ਮੁਲਾਜ਼ਮ ਕਿਉਂ ਨਹੀਂ ਦਿੱਤੇ ਜਾਂਦੇ ਹਾਂ ਹਾਂਜੀ ਇਹ ਹੀ ਵੱਡਾ ਇਸ਼ੂ ਹੈ ਜੋ ਪ੍ਰਾਈਵੇਟ ਸਿਕਿਉਰਿਟੀ ਹੈ ਉਹ ਤਾਂ ਬਿਲਕੁਲ ਠੇਕੇ ਦੇ ਆਧਾਰ ਤੇ 2-3000 ਰੁਪਏ ਦੀ ਤਨਖਾਹ ਤੇ ਕਰ ਰਹੇ ਨੇ ਉਹ ਕਿਸੇ ਲਈ ਵੀ ਆਪਣੀ ਜਾਨ ਨੂੰ ਦੇ ਨੁਕਸਾਨ ਪਹੁੰਚਾ ਸਕਦੇ ਤਾਂ ਉਹ ਇੰਨੀ ਰਿਲਾਈਏਬਲ ਸਿਕਿਉਰਿਟੀ ਨਹੀਂ ਹੈ ਸਾਡੀ ਡਿਮਾਂਡ ਇਹ ਹੈ ਕਿ ਸਰਕਾਰੀ ਸੁਰੱਖਿਆ

ਹਾਂਜੀ ਜੋ ਸਾਡੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹ ਸਰਕਾਰ ਨਾਲ ਮੀਟਿੰਗਸ ਕਰ ਰਹੇ ਨੇ ਉਹ ਜਿਸ ਤਰ੍ਹਾਂ ਸਾਨੂੰ ਨਿਰਦੇਸ਼ ਮਿਲਣਗੇ ਅਸੀਂ ਉਸ ਤਰ੍ਹਾਂ ਉਹ ਕੰਮ ਚਲਾ ਕਰਾਂਗੇ ਅੱਜ 8 ਤੋਂ 11 ਲਈ ਆਪੀਡੀ ਸੇਵਾਵਾਂ ਬਾੰਦ ਹਨ ਐਮਰਜੈਂਸੀ ਸੇਵਾਵਾਂ ਸਿੱਧੇ ਡਿਲੀਵਰੀ ਓਪਨ ਹੈ ਤੇ 11 ਵਜੇ ਤੋਂ ਬਾਅਦ ਅਸੀਂ ਆਪੀਡੀ ਕੰਟੀਨਿਊ ਕਰਾਂਗੇ ਹਲੇ ਇਸ ਸਟ੍ਰਾਈਕ ਤਿੰਨ ਫੇਸਿਸ ਵਿੱਚ ਹੈ ਨਾਲੇ ਇਸ ਤੋਂ ਬਾਅਦ ਪਹਿਲਾ ਤਿੰਨ ਦਿਨ ਲਈ ਹੈ ਜੋ 8 ਤੋਂ 11 ਦੀ OPD ਬੰਦ ਹੈ ਕਿਉਂਕਿ ਤਿੰਨ ਦਿਨਾਂ ਵਿੱਚ ਸਾਨੂੰ ਕੋਈ ਆਸ਼ਵਾਸਨ ਮਿਲਦਾ ਹੈ ਬੁੱਧਾ ਤੌਰ ਤੇ ਤਾਂ ਫਿਰ ਹੋਰ ਨਹੀਂ ਤਾਂ ਜਿਵੇਂ ਸਾਡੀ ਐਸੋਸੀਏਸ਼ਨ ਦੀ ਸਾਈਡ ਕਰੇਗੀ ਇਸ ਤਰ੍ਹਾਂ